ਉਹ ਬਹਿ ਜਾਓ, ਬਹਿ ਜਾਓ ਮੁੰਡਿਓ। ਸਾਰੇ ਟਰੈਕਟਰਾਂ ਵਾਲੇ, ਸਾਰੇ ਟਰੈਕਟਰਾਂ ਨੂੰ ਬੇਨਤੀ ਆ ਵੀ ਬਹਿ ਜਾਓ। ਦੱਸ ਕੇ ਗਏ ਨੇ ਜਗਦੇਵ, ਦੱਸ ਕੇ ਗਿਆ ਭੈਣੀ ਬਾਗਾ, ਮੱਖਣ ਦੱਸ ਕੇ ਗਿਆ ਵੀ ਇਹ ਲੜਾਈ ਛੋਟੀ ਨਹੀਂ। ਹੋ ਸਕਦਾ ਰਾਤ ਨੂੰ ਬੈਠਣਾ ਪਵੇ, ਕੱਲ ਨੂੰ ਬੈਠਣਾ ਪਵੇ, ਪਰ ਆ ਜਿਹੜੀ ਸਰਕਾਰ ਨੇ ਤੁਹਾਡੇ ਮਨਾਂ 'ਚ ਵਹਾਈ ਆ ਵੀ ਫੰਡ ਕਰ ਲੈਂਦੇ ਆ, ਖਾ ਲੈਂਦੇ ਆ, ਸਾਨੂੰ ਕਹਿੰਦੇ ਆ, ਤੁਰੇ ਫਿਰਦੇ ਆ ਦਿਨ ਰਾਤ। ਅੱਠ ਤਰੀਕ ਦੀ ਮੀਟਿੰਗ ਆ ਸਾਡੀ, ਆਹ ਡੇਰੇ 'ਚ ਕਰਦੇ ਹੁੰਦੇ ਆ ਬਾਬੇ ਰਤਨ ਦਾਸ ਵਾਲੇ 'ਚ। ਅੱਠ ਤਰੀਕ ਨੂੰ ਆ ਜਿਓ, ਕੱਲਾ ਕੱਲਾ ਹਿਸਾਬ ਦੇਵਾਂਗੇ। ਪਰ ਅਸੀਂ ਜਿਹੜੇ ਪਿੰਡ 'ਚ ਜਾਂਦੇ ਆ, ਅਸੀਂ ਇੱਕੋ ਹੀ ਕਹਿੰਦੇ ਹੁੰਦੇ ਆ ਵੀ ਝੰਡਾ ਤੇ ਬੈਜ ਇਹ ਲਾ ਲਿਆ ਕਰੋ, ਕੋਈ ਭਾਰ ਨਹੀਂ। ਹਰੀ ਪੱਗ, ਝੰਡਾ, ਬੈਜ ਤੁਹਾਡੇ ਟਰੈਕਟਰ ਤੇ ਲੱਗਿਆ ਹੋਵੇ, ਕਿਸੇ ਦੀ ਜ਼ਰੂਰਤ ਨਹੀਂ ਕੋਈ ਰੋਕਦਾ, ਕਿਸੇ ਨੇ ਰੋਕਣਾ ਨਹੀਂ ਸੀ। ਇੱਥੇ ਹੀ ਪਹਿਲਾਂ ਬੈਠੇ ਸੀ ਇੱਕ ਵਾਰ, ਇਹੀ ਮਸਲਾ ਸੀ, ਹੁਣ ਦੂਜੀ ਵਾਰ ਬੈਠੇ ਆ। ਜੇ ਉਦੋਂ ਉਦੋਂ ਇਕੱਠੇ ਹੋਏ ਹੁੰਦੇ, ਜੱਜ ਕੇ ਕੋਈ ਐਕਸ਼ਨ ਲਿਆ ਹੁੰਦਾ, ਕਿਉਂਕਿ ਦੱਸ ਕੇ ਗਿਆ ਜਗਦੇਵ ਵੀ ਤੁਹਾਡੇ ਨਾਲ ਹੈ, ਜੇ ਤੁਹਾਡਾ ਏਕਾ ਤਾਂ ਅਸੀਂ ਤੁਹਾਡੇ ਨਾਲ ਹੈ। ਪਰ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਭਾਵੇਂ ਦਿਨ ਰਾਤ ਲੱਗ ਜੇ, ਕਿੰਨਾ ਮਰਜ਼ੀ ਸਮਾਂ ਲੱਗ ਜੇ, ਇੱਥੋਂ ਉੱਠਣ ਵਾਲੇ ਨਹੀਂ। ਪਰ ਹੁਣ ਗੱਲ ਇੱਥੇ ਆ ਕੇ ਨਿਬੜਦੀ ਆ ਭਰਾਵੋ ਵੀ ਬੈਜ ਤੇ ਝੰਡਾ ਇਹ ਟਰੈਕਟਰ ਤੇ ਲਾਜ਼ਮੀ ਲਾ ਕੇ ਰੱਖਿਆ ਕਰੋ। ਤੇ ਹੁਣ ਮੈਂ ਇੱਕ ਦੋ ਨਾਰੇ ਹੋਰ ਲਾਉਂ, ਪੂਰੇ ਜੋਸ਼ ਨਾਲ ਬੋਲਣਾ ਯਾਰ, ਕੋਈ ਗੱਲ ਨਹੀਂ, ਆਪਾਂ ਆਪਦੇ ਹੱਕ ਲਈ ਲੜਦੇ ਆ, ਨਾ ਕਿ ਕਿਸੇ ਦੇ ਉਸ ਲਈ। ਲੋਕਾਂ ਦਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਭੈਣੀ ਬਾਗਾ ਦਾ ਕੱਟਿਆ ਚਲਾਨ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਭੈਣੀ ਬਾਗਾ ਦੇ ਟਰੈਕਟਰ ਦਾ ਕੱਟਿਆ ਚਲਾਨ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਸੋ ਧੰਨਵਾਦ ਜੀ। ਅਸੀਂ ਸਾਡੇ ਪਿੰਡ ਦੇ ਚਾਰ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਆਂ। ਚਾਰੇ ਜਥੇਬੰਦੀਆਂ ਦਾ ਇੰਨਾ ਪਤਾ ਲਾਤਾ ਕਿ ਇੱਕ ਸਾਡੇ ਪਿੰਡ ਦਾ ਮੁੰਡਾ ਕੱਲਾ ਖੜਾ ਹੈ ਮੂਹਰੇ, ਮੱਖਣ ਦੱਸ ਕੇ ਗਿਆ, ਨਹੀਂ ਅਗਲਾ ਕਹਿ ਦਿੰਦਾ ਵੀ ਦਸ ਹਜ਼ਾਰ ਭਰੋ ਯਾਰ, ਖਹਿੜਾ ਛੱਡ ਦਿਓ। ਮੈਂ ਉੱਥੇ ਤੇਲ ਪਵਾਉਣ ਕੁਦਰਤੀ ਆ ਗਿਆ, ਇਹਨੇ ਮੇਰੇ ਕੋਲੇ।